ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਤੁਹਾਡੇ YouTube channel ਤੇ। ਇਹ ਵੈਲਵਟ ਦੇ ਫਰੋਕ ਸੂਟ ਆਉਣਗੇ ਜੀ ਤੇ ਦੋ ਕਲਰ ਆ ਇਹਦੇ ਵਿੱਚ। ਤੇ ਜਿਹੜਾ ਇਹ ਵਾਲਾ, ਇਹ ਵੀ ਆਵੇਗਾ, ਸਿੰਗਲ ਪੀਸ ਹੈ ਤੇ ਵਰਕ ਕੀਤਾ ਹੋਇਆ। ਇਹ ਵਾਲੇ ਕਰੇਪ ਦੇ ਆਉਣਗੇ ਜੀ, ਹੈਂਡ ਵਰਕ ਕੀਤਾ ਹੋਇਆ, ਸ਼ਰਟ ਤੇ ਬਾਟਮ ਤੇ ਸਲੀਵ ਤੇ ਵਰਕ ਆ ਤੇ ਚਨੌਨ ਦੁਪੱਟਾ ਗਾ ਤੇ ਦੋ ਕਲਰ ਆ ਇਹਦੇ ਵਿੱਚ। ਇਹ ਸ਼ਿਮਰ ਬੇਸ ਆਉਣਗੇ ਜੀ ਤੇ ਇਹਦੇ ਵਿੱਚ ਤਿੰਨ ਕਲਰ ਆ, ਪਲੇਨ ਬਾਟਮ ਆ ਤੇ ਲੈਸ ਨਾਲ ਦੁਪੱਟਾ ਰੈਡੀ ਕੀਤਾ ਹੋਇਆਗਾ। ਇਹ ਵੀ ਸ਼ਿਮਰ ਬੇਸ ਆਉਣਗੇ ਜੀ ਤੇ ਇਹਦੇ ਵਿੱਚ ਤਿੰਨ ਕਲਰ ਨੇ, ਪਲੇਨ ਬਾਟਮ ਆ ਤੇ ਬਨਾਰਸੀ ਟਾਈਪ ਇਹਦਾ ਦੁਪੱਟਾ ਆਵੇਗਾ ਤੇ ਇਹ ਸਿਲਕ ਬੇਸ ਆਵੇਗਾ, ਸਿੰਗਲ ਪੀਸ ਆ ਜੀ, ਚਨੌਨ ਦੁਪੱਟਾ ਗਾ, ਸ਼ਰਟ ਤੇ ਬਾਟਮ ਤੇ ਸਲੀਵ ਤੇ ਹੈਵੀ ਵਰਕ ਆਵੇਗਾ ਤੇ ਇਹ ਚਨੌਨ ਦੇ ਆਉਣਗੇ ਜੀ, ਪਰ ਮੀਟਰ ਅਕੋਰਡਿੰਗ ਇਹਨਾਂ ਦੀ ਕੱਟ ਆਵੇਗੀ। ਤਿੰਨ ਕਲਰ ਆਉਣਗੇ, ਵਰਕ ਕੀਤਾ ਹੋਇਆ। ਇਹਦਾ ਰੇਟ ਤੁਸੀਂ WhatsApp number ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਇਹ ਕਰੇਪ ਦਾ ਆਵੇਗਾ ਜੀ, ਇਹ ਵੀ ਸਿੰਗਲ ਪੀਸ ਆ ਤੇ ਟੈਬੀ ਦਾ ਦੁਪੱਟਾ ਗਾ ਤੇ ਇਹ ਔਰਗੰਜਾ ਦਾ ਆਵੇਗਾ ਜੀ ਤੇ ਸਿਲਕ ਦੀ ਬਾਟਮ ਲੱਗੀ ਹੋਈ ਆ ਤੇ ਔਰਗੰਜਾ ਦਾ ਹੀ ਦੁਪੱਟਾ ਆਵੇਗਾ, ਹੈਂਡ ਵਰਕ ਕੀਤਾ ਹੋਇਆਗਾ। ਇਹਦੇ ਵਿੱਚ ਚਾਰ ਕਲਰ ਨੇ, ਤੁਹਾਨੂੰ ਜਿਹੜਾ ਵੀ ਪਸੰਦ ਆਉਂਦਾਗਾ ਤੁਸੀਂ WhatsApp number ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। Thank you.